ਆਉਂ ਜੇ ਬੰਦੇ ਜਿਹੜੇ ਬਲੈਕ ਵੀ ਕਰੀ ਜਾਂਦੇ ਆ, ਮਹੀਨੇ ਭਰ ਭਰ ਪੁਲਿਸ ਵਾਲੇ ਉਹਨਾਂ ਨੂੰ ਛੱਡੀ ਵੀ ਜਾਂਦੇ ਆ। ਮੇਰੇ ਭਰਾ ਤੋਂ ਐਡਾ ਕਿੱਡਾ ਕੁ ਗੁਨਾਹ ਹੋ ਗਿਆ ਸੀ ਜਿਹੜੇ ਮੇਰੇ ਭਰਾ ਨੂੰ ਇਹਨਾਂ ਨੇ ਇੰਨੀ ਕੁੱਟ ਕੇ ਗੰਦੀ ਮੌਤ ਮਾਰਿਆ। ਹੁਣ ਮੇਰੇ ਭਰਾ ਦੀ ਜਾਨ ਲੈ ਲਈ। ਨਹੀਂ ਜਿਹੜੀ ਮੈਡਮ ਆ, ਜਿਹੜੀ ਮੈਡਮ ਬਾਹ ਕੇ ਲਿਆਈ ਸੀ, ਉਹ ਕਿੱਥੇ? ਵੀਰਪਾਲ ਮੇਰੇ ਭਰਾ ਨੂੰ ਬਾਹ ਕੇ ਲਿਆਈ ਸੀ, ਉਹ ਕਿੱਥੇ ਆ?
ਪਰ ਕੋਰਟ ਦੀ ਨਿਗਰਾਨੀ ਹੇਠ ਕਿਸੇ ਦੀ ਮੌਤ ਹੋ ਜਾਂਦੀ, ਜੇਲ੍ਹ 'ਚ ਮੌਤ ਹੋ ਜਾਂਦੀ ਹੈ। ਇਹ ਤਾਂ ਕਿ ਕੋਰਟ ਇਹ ਮੰਨ ਰਹੀ ਹੈ ਕਿ ਸਾਡੀ ਨਿਗਰਾਨੀ 'ਚ ਮੌ- ਮੌਤ ਹੋਈ ਆ, ਤਾਂ ਪੁਲਿਸ ਇਹ ਮੰਨਣ ਲਈ ਤਿਆਰ ਨਹੀਂ ਹੈਗੀ ਕਿ ਸਾਡੀ ਅਣਗਹਿਲੀ ਕਰਕੇ ਮੌਤ ਹੋਈ ਆ।
ਦੀਪ ਕਹਿੰਦਾ ਮੁੰਡੇ ਨੂੰ ਥਾਣੇ 'ਚ ਜੇਲ੍ਹ 'ਚ ਨਹੀਂ ਜਾਂਦਣਾ, ਮਰਿਆ ਘੱਲਣਾ। ਲਵਦੀਪ ਮੱਥੇ ਲੱਗ, ਲਵਦੀਪ ਮੱਥੇ ਲੱਗ ਸਾਡੇ।
ਸ਼ਰਾਬ ਠੇਕੇਦਾਰ ਤੋਂ ਲੈ ਕੇ ਲੀਗਲ ਸ਼ਰਾਬ ਵੇਚਦਾ ਸੀਗਾ, ਉਹ ਵੀ ਪੁਲਿਸ ਵਾਲੀ ਦੀ ਮਜ਼ਦੂਰੀ ਮ- ਮਨਜ਼ੂਰੀ ਨਾਲ ਵੇਚ ਰਿਹਾ ਵੇਚ ਰਿਹਾ ਸੀਗਾ। ਪੁਲਿਸ ਵਾਲੇ ਹਰ ਮਹੀਨੇ ਉਹ ਤੋਂ ਪੰਜ ਹਜ਼ਾਰ ਲੈਂਦੇ ਸੀਗੇ। ਜਦੋਂ ਉਹਨਾਂ ਦਾ ਜਿਹੜਾ, ਕਿਉਂਕਿ ਪੁਲਿਸ ਵਾਲਿਆਂ ਦਾ ਢਿੱਡ ਕਦੇ ਭਰਦਾ ਨਹੀਂ ਹੈ, ਉਹਨਾਂ ਨੇ ਵੀਹ ਹਜ਼ਾਰ ਦੀ ਮੰਗ ਕੀਤੀ ਤਾਂ ਹੋਏ, ਕਿਉਂਕਿ ਬਹੁਤ ਗਰੀਬ ਪਰਿਵਾਰ ਚੋਂ ਸੀ, ਉਹ ਵੀਹ ਹਜ਼ਾਰ ਨਹੀਂ ਦੇ ਸਕਦਾ ਸੀ, ਉਹਨੇ ਮਨਾ ਕਰਤਾ। ਠੇਕੇਦਾਰ ਨੂੰ ਵੀ ਇਹ ਸੀ ਵੀ ਇਹ ਆਪਦੇ ਪ- ਪਿੰਡ ਵਿੱਚ ਠੇਕਾ ਖੁਲਵਾ ਕੇ ਦੇਵੇ, ਤੇ ਪੁਲਿਸ ਵਾਲਿਆਂ ਨੂੰ ਵੀ ਇਹ ਸੀ ਵੀ ਸਾਨੂੰ ਜਿਹੜਾ ਵੱਧ ਤੋਂ ਵੱਧ ਪੈ- ਮੁਨਾਫਾ ਜਿਹੜਾ ਇਹ ਆਪਦਾ ਉਹ ਸਾਨੂੰ ਦੇਵੇ। ਇਸ ਕਰਕੇ ਵੀ ਜਦੋਂ ਉਹ ਵੀਹ ਹਜ਼ਾਰ ਰੁਪਏ ਨਾ ਦੇ ਸਕਿਆ, ਗੁੱਸੇ ਵਿੱਚ ਇ- ਇਹਨਾਂ ਨੇ ਜਿਹੜਾ ਉਹ ਮੁੰਡੇ ਨੂੰ ਚੱਕਿਆ, ਬਹੁਤ ਬੁਰੀ ਤਰ੍ਹਾਂ ਦੀ ਕੁੱਟਮਾਰ ਕੀਤੀ। ਉਹ ਕੁੱਟਮਾਰ ਕਿਉਂਕਿ ਅ, ਪੁਲਿਸ ਦਾ ਤਸ਼ੱਦਦ ਇੰਨਾ ਭਿਆਨਕ ਹੁੰਦਾ ਵੀ ਆਪਾਂ ਜਿਹੜਾ ਗੋਨਿਆਂ ਦੇ ਮਾਮਲੇ 'ਚ ਵੀ ਵੇਖ ਲਈਏ ਵੀ ਕਿਸ ਤਰ੍ਹਾਂ ਅਣਮਨੁੱਖੀ ਤਸ਼ੱਦਦ ਕਰਕੇ ਇਹ ਕੋਹ ਕੋਹ ਕੇ ਨੌਜਵਾਨਾਂ ਨੂੰ ਮਾਰਦੇ ਆ।
ਨਹੀਂ ਪਤਾ ਲੱਗਦਾ ਵੀ ਉਹਨੇ ਵਿਚਾਰੇ ਦਾ ਕੀ ਮਾੜਾ ਇੰਨਾ ਪਾਪ ਕੀਤਾ ਸੀ, ਜਿਹੜੀ ਅੱਜ ਉਹਦੀ ਲਾਸ਼ ਵੀ ਪਈ ਰੁਲਦੀ ਆ, ਖੱਫਣ ਬਣਿਆ ਵੀ ਪਿਆ ਉਵੇਂ। ਅੱਜ ਉਹਦਾ ਬਾਲਣ ਨਹੀਂ ਲੋਕੀ ਇੱਕ ਮਿੰਟ ਸੁਣਨਾ ਛੱਡਦੇ, ਜਿਹੜਾ ਅੱਜ ਦਸ ਦਿਨ ਹੋ ਗਿਆ ਉਹਦਾ ਬਾਲਣ ਵੀ ਪਿਆ ਰੁਲੀ।
ਲਗਾਤਾਰ ਦੇਖ ਰਹੇ ਹਾਂ ਵੀ ਪੁਲਿਸ ਦੀ ਗੁੰਡਾਗਰਦੀ ਦਿਨੋਂ ਦਿਨ ਵੱਧਦੀ ਜਾ ਰਹੀ ਹੈ। ਇਹਦਾ ਇੱਕ ਕਾਰਨ ਇਹ ਆ ਕਿ ਕੇਂਦਰ ਨੇ ਜਿਹੜੇ ਫੌਜਦਾਰੀ ਕਾਨੂੰਨ ਲਾਗੂ ਕੀਤੇ ਆ, ਜਿਹਦੇ ਤਹਿਤ ਪੁਲਿਸ ਵਾਲਿਆਂ ਨੂੰ ਜਿਹੜੀ ਅਤਾਹ ਦੀ ਜਿਹੜੀ ਖੁੱਲ੍ਹ ਦੇ ਦਿੱਤੀ ਗਈ ਆ, ਜਿਹੜਾ ਕੋਰਟ ਕਚਹਿਰੀਆਂ ਦਾ ਜਿਹੜਾ ਕੰਮ ਵੀ ਹੁਣ ਪੁਲਿਸ ਵਾਲੇ ਕਰ ਰਹੇ ਆ। ਆ ਚੁਣਿਆ ਭਗਵੰਤ ਮਾਨ ਜਿਹੜਾ ਆਪ ਨਸ਼ੇੜੀ ਆ, ਉਹ ਹਰ ਰੋਜ਼ ਜਿਹੜਾ ਉਹ ਜੋ ਕੇਂਦਰ ਦਾ ਕਾਨੂੰਨ ਆਉਂਦਾ, ਜੋ ਹੁਕਮ ਆਉਂਦਾ, ਉਹਨੂੰ ਲਾਗੂ ਕਰਦਾ। ਗ੍ਰਹਿ ਮੰਤਰੀ ਨਾਲ ਜਾ ਕੇ ਮੀਟਿੰਗਾਂ ਕਰਦਾ। ਗ੍ਰਹਿ ਮੰਤਰੀ ਆਪਾਂ ਜਾਣਦੇ ਆ ਬੀਜੇਪੀ ਦਾ ਅਮਿਤ ਸ਼ਾਹ, ਜਿਹੜਾ ਕਿ ਇੱਥੇ ਲੋਕਾਂ ਨੂੰ ਕੁੱਟ ਮਾਰ ਕੇ ਰੱਖ ਰੱਖਣਾ ਚਾਹੁੰਦਾ।
ਸਤਿ ਸ਼੍ਰੀ ਅਕਾਲ, ਸਫ਼ਰ ਨਾਲ ਜੁੜੇ ਹੋ ਤੁਸੀਂ ਤੇ ਮੈਂ ਆ ਜੋਤ। ਪਿੰਡ ਪੰਜਗਰਾਈ ਦੇ ਵਿੱਚ ਇਸ ਵਕਤ ਬੈਠੇ ਆ, ਚੌਂਕੀ ਅੱਗਰ ਅੱਗੇ ਧਰਨਾ ਲੱਗਿਆ ਹੋਇਆ। ਕਾਰਨ ਕੀ ਹੈ? ਕਾਰਨ ਲੋਕਾਂ ਤੋਂ ਜਾਣਦੇ ਆ। ਪੁਲਿਸ ਤੇ ਦੋਸ਼ ਲੱਗਦੇ ਨੇ, ਇੱਕ ਨੌਜਵਾਨ ਦੀ ਪੁਲਿਸ ਕਸਟਡੀ ਦੇ ਵਿੱਚ ਮੌਤ ਹੁੰਦੀ ਹੈ। ਕਾਰਨ ਕੀ ਬਣਦੇ ਨੇ, ਇਹ ਘਟਨਾ ਕਦੋਂ ਦੀ ਹੈ, ਸਾਰੀ ਜਾਣਦੇ ਆ। ਪਹਿਲਾਂ ਪਰਿਵਾਰ ਦੇ ਨਾਲ ਗੱਲਬਾਤ ਕਰਦੇ ਆ। ਕੀ ਗੱਲ ਕੀ ਹੋਈ ਹੈ ਜੀ, ਅੱਜ ਚੌਂਕੀ ਅੱਗੇ ਕਿਉਂ ਆਉਣਾ ਪਿਆ?
ਸਰ, ਚੌਂਕੀ ਅੱਗੇ ਸਾਨੂੰ ਇਵੇਂ ਆਉਣਾ ਪਿਆ ਵੀ ਆ, ਠੇਕੇ ਵਾਲੇ ਤੇ ਚੌਂਕੀ ਵਾਲੀ ਸ਼ਰਾਬ ਉਹਨਾਂ ਦੀ ਸਹਿਮਤੀ ਨਾਲ ਵੇਚਦਾ ਸੀ ਠੇਕੇ ਵਾਲਿਆਂ ਦੇ ਨਾਲ।
ਹੂੰ ਅੱਛਾ।
ਪਹਿਲਾਂ ਇਹਨਾਂ ਨੇ ਵੇਚਣ ਲਾਤਾ, ਬਾਅਦ ਵਿੱਚ ਆਂਹਦੇ ਸਾਨੂੰ ਮਹੀਨਾ ਦੇ ਦਿਓ।
ਹੂੰ ਹੂੰ
ਮਹੀਨਾ ਪੰਜ ਹਜ਼ਾਰ ਅਸੀਂ ਭਰਦੇ ਸੀਗੇ।
ਹੂੰ
ਨਵਦੀਪ ਨੇ ਵੀਹ ਹਜ਼ਾਰ ਦੀ ਮੰਗ ਕਰਤੀ, ਵੀਹ ਹਜ਼ਾਰ ਤਾਂ ਸਾਨੂੰ ਬਣਦਾ ਨਹੀਂ ਸੀ।
ਕੌਣ ਪਿੰਡ ਨਵਦੀਪ ਕੌਣ ਹੈ? ਇਹ ਜਿਹੜਾ ਨਾਮ ਹੈ ਵਾਰ-ਵਾਰ ਆ ਰਿਹਾ।
ਐਸ I incharge ਥਾਣੇਦਾਰ, ਹਾਂਜੀ, ਚੌਂਕੀ ਦਾ।
ਅੱਛਾ। ਹੂੰ
ਇਹ ਆਂਦਾ ਮੈਨੂੰ ਵੀਹ ਹਜ਼ਾਰ ਦੇ ਦਿਓ। ਅਸੀਂ ਕਿਹਾ ਵੀਹ ਹਜ਼ਾਰ ਹੈ ਨਹੀਂ ਸਾਡੇ ਕੋਲੇ। ਬਾਅਦ ਵਿੱਚ ਮਹੀਨਾ ਹੋ ਗਿਆ ਸੀ ਸਾਨੂੰ ਟੌਰਚਰ ਕਰਦਿਆਂ ਨੂੰ, ਮਹੀਨੇ ਵਿੱਚ ਆਈ ਜਾਂਦੇ ਸੀ, ਜਾਈ ਜਾਂਦੇ ਸੀਗੇ।
ਜੀ।
ਇਹ ਉਦੋਂ ਜਿੱਦੇ ਆਇਆ, ਇਹਨੇ ਇਹਨਾਂ ਦੀਆਂ ਹੀ ਪੇਟੀਆਂ ਸੀ ਠੇਕੇ ਵਾਲਿਆਂ ਦੀਆਂ, ਇਹਨਾਂ ਨੇ ਚੱਕ ਲਈਆਂ ਦੋ ਪੇਟੀਆਂ ਆਣ ਕੇ।
ਹੂੰ ਹੂੰ
ਚੱਕ ਕੇ ਇਹਨਾਂ ਨੇ ਧੱਕੇ ਧੁੱਕੇ ਮਾਰੇ, ਪਹਿਲਾਂ ਉਹਨੂੰ ਉੱਥੇ ਕੁੱਟਿਆ ਇਹਨਾਂ ਨੇ, ਬਾਅਦ ਵਿੱਚ ਇਹਨਾਂ ਨੇ ਗੱਡੀ ਵਿੱਚ ਲੈ ਗਏ ਉਹਨੂੰ।
ਹੂੰ ਹੂੰ
ਜਦੋਂ ਲੈ ਗਏ, ਉਸੇ ਦਿਨ ਹੀ, ਜਿਸ ਦਿਨ ਚੱਕਿਆ ਛੇ ਵਜੇ, ਰਾਤ ਦੇ ਇੱਕ ਵਜੇ ਇਹਨਾਂ ਨੇ ਮੰਡੀ ਵਿੱਚ ਲਿਆਂਦਾ।
ਹੂੰ
ਲਿਆ ਕੇ ਇਹਨਾਂ ਨੇ ਅੱਖਾਂ ਮੂੰਹ ਬੰਨ੍ਹ ਕੇ ਆਪਦੇ ਕੋਲੋਂ ਹਰਿਆਣੇ ਦੀ ਸ਼ਰਾਬ ਦੀਆਂ ਪੰਜ ਪੇਟੀਆਂ ਪਾਤੀਆਂ ਪਾਤੀਆਂ। ਮੁੜ ਕੇ ਇਹਨਾਂ ਨੇ ਜਾ ਕੇ ਪੀ ਪੀ ਕੇ ਸ਼ਰਾਬ, ਸੁਖਚੈਨ, ਨਵਦੀਪ ਤੇ ਜਸਵਿੰਦਰ, ਇਹਨਾਂ ਨੇ ਪੀ ਪੀ ਸ਼ਰਾਬ, ਉਹ ਜਿਹੜਾ ਨਾਲ ਦਾ ਮੁੰਡਾ ਸੀ ਉਹਨੂੰ ਅੱਧਾ ਘੰਟਾ ਕੁੱਟਿਆ। ਇਹਨੂੰ ਦਿਨ ਚੜ੍ਹ ਗਿਆ ਕੁੱਟਦਿਆਂ ਨੂੰ, ਬਹੁਤ ਜ਼ਿਆਦਾ ਕੁੱਟਿਆ ਉਹਨੇ, ਹੱਥ ਬਹੁਤ ਬੰਨੇ। ਆਂਦਾ ਮੈਨੂੰ ਨਾ ਕੁੱਟੋ, ਆਂਦਾ ਵੀ ਜਿਵੇਂ ਕਹੋਗੇ ਮੈਂ ਉਵੇਂ ਕਰੂੰਗਾ, ਤੁਸੀਂ ਪਰਚਾ ਪਾਤਾ ਮੈਂ ਜੇਲ੍ਹ 'ਚ ਮਹੀਨੇ ਵਾਂਗੂ ਹੀ ਲਾ ਦੂੰਗਾ, ਤੁਸੀਂ ਮੈਨੂੰ ਕੁੱਟੋ ਨਾ। ਇਹਨਾਂ ਨੇ ਉਹਦੀ ਇੱਕ ਨਹੀਂ ਸੁਣੀ ਗੀ, ਬਹੁਤ ਜ਼ਿਆਦਾ ਇਹਨਾਂ ਨੇ ਕੁੱਟਿਆ ਵੀ ਆ।
ਹੂੰ ਅੱਛਾ।
ਇਹਨਾਂ ਦੀ ਰਲੀ ਮਿਲੀ ਭੁਗਤ ਆ, ਇਹਨਾਂ ਨੇ ਆਪ ਹੀ ਲਾਇਆ ਸੀਗਾ ਉਹਨੂੰ।
ਹੂੰ ਜੀ ਜੀ।
ਹਾਂਜੀ।
ਤਾਂ ਜਿਹੜਾ ਪਰਿਵਾਰ ਹੈ, ਮੈਂ ਸਮਝ ਸਕਦਾ ਪਰਿਵਾਰ ਭਾਵਕ ਹੈ। ਇੱਧਰ ਗੱਲਬਾਤ ਕਰ ਲੈਂਦੇ ਆ। ਭੈਣ ਹਰਵੀਰ ਕੌਰ ਪਹੁੰਚੇ ਆ, ਜਿਹੜੇ ਅਕਸਰ ਹੀ ਪੰਜਾਬ ਦੇ ਜਿੰਨੇ ਵੀ ਮਸਲੇ ਹੁੰਦੇ ਆ ਉਹਨਾਂ ਦੇ ਨਾਲ ਖੜਦੇ ਰਹਿੰਦੇ ਆ, ਪਰਿਵਾਰਾਂ ਦੇ ਨਾਲ ਖੜਦੇ ਰਹਿੰਦੇ ਆ। ਭੈਣੇ, ਕਿਵੇਂ ਦੇਖਦੇ ਹੋ ਸਾਰੇ ਮਾਮਲੇ ਨੂੰ?
ਦੇਖੋ, ਛੱਬੀ ਤਰੀਕ ਦੀ ਘਟਨਾ ਇਹ। ਛੱਬੀ ਤਰੀਕ ਨੂੰ ਜੌਨ ਵਾਲੇ ਦਾ ਪਿੰਡ ਦਾ ਮੁੰਡਾ ਜਿਹੜਾ ਕਿ ਨੌਜਵਾਨ ਸੀਗਾ, ਉਹਦੀ ਹਿਰਾਸਤ ਵਿੱਚ ਮੌਤ ਹੋ ਜਾਂਦੀ ਹੈ ਤੇ ਪੁਲਿਸ ਵਾਲੇ ਉਹਨੂੰ ਉਹਦੀ ਲਾਸ਼ ਨੂੰ ਜਿਹੜਾ ਉਹ ਦੇ ਦਿੰਦੇ ਆ ਪਰਿਵਾਰ ਨੂੰ ਕਿ ਇਹਨੂੰ ਹਸਪਤਾਲ ਲੈ ਜਾਓ। ਜਦੋਂ ਉਹਨੂੰ ਹਸਪਤਾਲ ਜਾ ਕੇ ਪਤਾ ਲੱਗਦਾ ਤਾਂ ਉਦੋਂ ਉਹ ਜਿਹੜੀ ਮੌਤ ਮੌਤ ਜਿਹੜੀ ਉਹ ਥਾਣੇ ਜੇਲ੍ਹ ਵਿੱਚ ਜਿਹੜੀ ਹੋ ਚੁੱਕੀ ਹੁੰਦੀ ਹੈ ਮੁੰਡੇ ਦੀ। ਹੁਣ ਇਹ ਘਟਨਾ ਕਿਉਂ ਹੋਈ ਆ, ਇਹਦੇ ਪਿੱਛੇ ਇੱਕ ਜਿਹੜੀ ਵਿੱਚੋਂ ਸਾਡੇ ਗੱਲ ਸਾਹਮਣੇ ਆ ਰਹੀ ਆ, ਉਹ ਇਹ ਹੋ ਰਹੀ ਆ ਕਿ ਜਿਉਣ ਵਾਲੇ ਪਿੰਡ ਦੇ ਵਿੱਚ ਕੋਈ ਠੇਕਾ ਨਹੀਂ ਸੀਗਾ।
ਹੂੰ
ਠੇਕੇਦਾਰ ਉੱਥੇ ਸ਼ਰਾਬ ਦਾ ਠੇਕਾ ਖੋਲ੍ਹਣਾ ਚਾਹੁੰਦਾ ਸੀ, ਕਿਉਂਕਿ ਉਹ ਨੌਜਵਾਨ ਜਿਹੜਾ ਉਹ ਉਹਦਾ ਮੀਟ ਮੀਟ ਦੀ ਦੁਕਾਨ ਸੀ ਉਹਦੀ, ਉੱਥੇ ਮੀਟ ਵੇ ਆਪਦਾ ਮਿਹਨਤ ਮਜ਼ਦੂਰੀ ਕਰਕੇ ਮੀਟ ਦੀ ਦੁਕਾਨ 'ਤੇ ਕੰਮ ਕਰ ਰਿਹਾ ਸੀਗਾ।
ਹੂੰ
ਹੁਣ ਉੱਥੇ ਕਿਉਂਕਿ ਉਹ ਪੁਲਿਸ ਵਾਲੇ, ਕਿਉਂਕਿ ਉਹਨਾਂ ਨੂੰ ਇਹ ਹੁੰਦਾ ਨਸ਼ੇ ਨਸ਼ੇ 'ਚ ਬਹੁਤ ਪੈਸਾ ਮਿਲਦਾ ਪੁਲਿਸ ਵਾਲਿਆਂ ਨੂੰ।
ਹੂੰ
ਪੁਲਿਸ ਵਾਲੇ ਆਪਣੇ ਸਾਹਮਣੇ ਆ ਵੀ ਚਿੱਟਾ ਵਿਕਾ ਵਿਕਾਉਂਦੀ ਆ ਨਾ, ਚਿੱਟਾ ਸ਼ਰਾਬ ਦੀ ਜਿਹੜਾ ਕਾਰੋਬਾਰ ਆ, ਪੁਲਿਸ ਵਾਲੇ ਬਹੁਤ ਵੱਡਾ ਮੁਨਾਫਾ ਕਮਾਉਂਦੇ ਆ। ਕਿਉਂਕਿ ਪੁਲਿਸ ਵਾਲਿਆਂ ਨੂੰ ਲੱਗਦਾ ਵੀ ਮੀਟ ਦੀ ਦੁਕਾਨ ਆ ਤੇ ਜਦੋਂ ਸ਼ਰਾਬ ਵਿਕਾਈ ਜਾਵੇ, ਉਹਨੂੰ ਪਹਿਲਾਂ ਸ਼ਰਾਬ ਵੇਚਣ ਲਾਇਆ। ਉਹ ਜਿਹੜੀ ਲੀਗਲ ਸ਼ਰਾਬ ਠੇਕੇਦਾਰ ਤੋਂ ਲੈ ਕੇ ਲੀਗਲ ਸ਼ਰਾਬ ਵੇਚਦਾ ਸੀਗਾ, ਉਹ ਵੀ ਪੁਲਿਸ ਵਾਲੀ ਦੀ ਮਜ਼ਦੂਰੀ ਮਨਜ਼ੂਰੀ ਨਾਲ ਵੇਚ ਰਿਹਾ ਵੇਚ ਰਿਹਾ ਸੀਗਾ। ਪੁਲਿਸ ਵਾਲੇ ਹਰ ਮਹੀਨੇ ਉਹ ਤੋਂ ਪੰਜ ਹਜ਼ਾਰ ਲੈਂਦੇ ਸੀਗੇ। ਜਦੋਂ ਉਹਨਾਂ ਦਾ ਜਿਹੜਾ, ਕਿਉਂਕਿ ਪੁਲਿਸ ਵਾਲਿਆਂ ਦਾ ਢਿੱਡ ਕਦੇ ਭਰਦਾ ਨਹੀਂ ਹੈ, ਉਹਨਾਂ ਨੇ ਵੀਹ ਹਜ਼ਾਰ ਦੀ ਮੰਗ ਕੀਤੀ ਤਾਂ ਹੋਏ, ਕਿਉਂਕਿ ਬਹੁਤ ਗਰੀਬ ਪਰਿਵਾਰ ਚੋਂ ਸੀ, ਉਹ ਵੀਹ ਹਜ਼ਾਰ ਨਹੀਂ ਦੇ ਸਕਦਾ ਸੀ, ਉਹਨੇ ਮਨਾ ਕਰਤਾ। ਠੇਕੇਦਾਰ ਨੂੰ ਵੀ ਇਹ ਸੀ ਵੀ ਇਹ ਆਪਦੇ ਪਿੰਡ ਵਿੱਚ ਠੇਕਾ ਖੁਲਵਾ ਕੇ ਦੇਵੇ ਤੇ ਪੁਲਿਸ ਵਾਲਿਆਂ ਨੂੰ ਵੀ ਇਹ ਸੀ ਵੀ ਸਾਨੂੰ ਜਿਹੜਾ ਵੱਧ ਤੋਂ ਵੱਧ ਪੈ ਮੁਨਾਫਾ ਜਿਹੜਾ ਇਹ ਆਪਦਾ ਉਹ ਸਾਨੂੰ ਦੇਵੇ। ਇਸ ਕਰਕੇ ਵੀ ਜਦੋਂ ਵੀਹ ਹਜ਼ਾਰ ਰੁਪਏ ਨਾ ਦੇ ਸਕਿਆ, ਗੁੱਸੇ ਵਿੱਚ ਇਹਨਾਂ ਨੇ ਜਿਹੜਾ ਮੁੰਡੇ ਨੂੰ ਚੱਕਿਆ, ਬਹੁਤ ਬੁਰੀ ਤਰ੍ਹਾਂ ਦੀ ਕੁੱਟਮਾਰ ਕੀਤੀ। ਉਹ ਕੁੱਟਮਾਰ ਕਿਉਂਕਿ ਪੁਲਿਸ ਦਾ ਤਸ਼ੱਦਦ ਇੰਨਾ ਭਿਆਨਕ ਹੁੰਦਾ ਵੀ ਆਪਾਂ ਜਿਹੜਾ ਗੋਨਿਆਂ ਦੇ ਮਾਮਲੇ 'ਚ ਵੀ ਵੇਖ ਲਈਏ ਵੀ ਕਿਸ ਤਰ੍ਹਾਂ ਅਣਮਨੁੱਖੀ ਤਸ਼ੱਦਦ ਕਰਕੇ ਇਹ ਕੋਹ ਕੋਹ ਕੇ ਨੌਜਵਾਨਾਂ ਨੂੰ ਮਾਰਦੇ ਆ।
ਹੂੰ
ਉਹ ਨੌਜਵਾਨ ਉਹ ਬਰਦਾਸ਼ਤ ਨਹੀਂ ਕਰ ਪਾਇਆ, ਕਿਉਂਕਿ ਜਦੋਂ ਤੁਸੀਂ ਕਿਸੇ ਨੂੰ ਜਾਨਵਰਾਂ ਵਾਂਗੂ ਕੁੱਟੀ ਜਾਣਾ, ਤਾਂ ਇਸ ਕਰਕੇ ਜਿਹੜੀ ਉਹਦੀ ਮੌਤ ਹੋਈ ਆ। ਤਾਂ ਅੱਜ ਜਦੋਂ ਅਸੀਂ ਥਾਣੇ ਅੱਗੇ ਬੈਠੇ ਆ, ਪੰਜ ਗਰਾਈ ਅੱਗੇ, ਤਾਂ ਪੁਲਿਸ ਇਹ ਮੰਨਣ ਲਈ ਤਿਆਰ ਨਹੀਂ ਹੈਗੀ ਕਿ ਉਹਨਾਂ ਦੀ ਕੁੱਟਮਾਰ ਕਰਕੇ ਮੌਤ ਹੋਈ ਹੈ। ਕੱਲ ਨੂੰ ਦਸ ਵਜੇ ਤੱਕ ਡਾਕਟਰ ਨੇ ਸਮਾਂ ਦਿੱਤਾ ਵੀ ਉਹਨਾਂ ਦੀ ਪੋਸਟਮਾਰਟਮ ਦੀ ਰਿਪੋਰਟ ਆ ਜਾਣੀ ਹੈ ਉਸ ਨੌਜਵਾਨ ਦੀ, ਇਹ ਸਾਬਤ ਹੋ ਜਾਣਾ ਕਿ ਇਹ ਜਿਹੜੀ ਮੌਤ ਉਹਨਾਂ ਦੀ ਜਿਹੜੀ ਪੁਲਿਸ ਕਰਕੇ ਹੋਈ ਆ। ਇਹ ਤੱਕ ਕਿ ਅਦਾਲਤੀ ਜਾਂਚ ਵੀ ਜਿਹੜੀ ਸ਼ੁਰੂ ਹੋ ਗਈ ਆ। ਅਦਾਲਤੀ ਜਾਂਚ ਇਸ ਕਰਕੇ ਸ਼ੁਰੂ ਹੁੰਦੀ ਹੈ ਜਦੋਂ ਕੋਰਟ ਦੀ ਨਿਗਰਾਨੀ ਹੇਠ ਕਿਸੇ ਦੀ ਮੌਤ ਹੋ ਜਾਂਦੀ, ਜੇਲ੍ਹ 'ਚ ਮੌਤ ਹੋ ਜਾਂਦੀ ਹੈ। ਇਹ ਤੱਕ ਕਿ ਕੋਰਟ ਇਹ ਮੰਨ ਰਹੀ ਹੈ ਕਿ ਸਾਡੀ ਨਿਗਰਾਨੀ 'ਚ ਮੌਤ ਹੋਈ ਆ, ਤਾਂ ਪੁਲਿਸ ਇਹ ਮੰਨਣ ਲਈ ਤਿਆਰ ਨਹੀਂ ਹੈਗੀ ਕਿ ਸਾਡੀ ਅਣਗਹਿਲੀ ਕਰਕੇ ਮੌਤ ਹੋਈ ਆ, ਸਾਡੀ ਕੁੱਟਮਾਰ ਕਰਕੇ ਮੌਤ ਹੋਈ ਹੈ। ਅਸੀਂ ਅੱਜ ਇੱਥੇ ਇਕੱਠੇ ਹੋਏ ਆ। ਪਰਿਵਾਰ ਨੇ ਹਜੇ ਤੱਕ ਨੌਜਵਾਨ ਦੀ ਲਾਸ਼ ਦਾ ਸੰਸਕਾਰ ਨਹੀਂ ਕੀਤਾ, ਕਿਉਂਕਿ ਉਹਨਾਂ ਦੀ ਮੰਗ ਆ ਵੀ ਜਿੰਨਾ ਟਾਈਮ ਪੁਲਿਸ ਵਾਲਿਆਂ ਤੇ ਕਤਲ ਦਾ ਪਰਚਾ ਦਰਜ ਨਹੀਂ ਹੁੰਦਾ, ਜਿੰਨਾ ਟਾਈਮ ਉਹਨਾਂ ਨੂੰ ਨੌਜਵਾਨ ਦੀ ਮੌਤ ਦਾ ਜਿਹੜਾ ਇਨਸਾਫ ਨਹੀਂ ਮਿਲ ਜਾਂਦਾ, ਓਨਾ ਟਾਈਮ ਇਹ ਜਿਹੜੇ ਉਹ ਪੁਲਿਸ ਆਪਦੀ ਬੇਟੇ ਦੀ ਲਾਸ਼ ਦਾ ਸੰਸਕਾਰ ਨਹੀਂ ਕਰਨਗੇ। ਅਸੀਂ ਜਥੇਬੰਦੀਆਂ ਵੱਲੋਂ ਇਹਨਾਂ ਦੇ ਇਸ ਗੱਲ ਦੇ ਨਾਲ ਆ ਕਿ ਪਰਿਵਾਰ ਨੂੰ ਜਿਹੜਾ ਇਨਸਾਫ ਮਿਲਣਾ ਚਾਹੀਦਾ, ਦੋਸ਼ੀ ਕਾਤਲ ਪੁਲਿਸ ਵਾਲਿਆਂ ਤੇ ਪਰਚਾ ਦਰਜ ਹੋਣਾ ਚਾਹੀਦਾ, ਉਹਨਾਂ ਦੀ ਵਰਦੀ ਜਿਹੜੀ ਲਹਾਈ ਜਾਣੀ ਚਾਹੀਦੀ ਆ, ਕਿਉਂਕਿ ਆਪਾਂ ਲਗਾਤਾਰ ਦੇਖ ਰਹੇ ਹਾਂ ਵੀ ਪੁਲਿਸ ਦੀ ਗੁੰਡਾਗਰਦੀ ਦਿਨੋਂ ਦਿਨ ਵੱਧਦੀ ਜਾ ਰਹੀ ਹੈ। ਇਹਦਾ ਇੱਕ ਕਾਰਨ ਇਹ ਆ ਕਿ ਕੇਂਦਰ ਨੇ ਜਿਹੜੇ ਫੌਜਦਾਰੀ ਕਾਨੂੰਨ ਲਾਗੂ ਕੀਤੇ ਆ, ਜਿਹਦੇ ਤਹਿਤ ਪੁਲਿਸ ਵਾਲਿਆਂ ਨੂੰ ਜਿਹੜੀ ਅਤਾਹ ਦੀ ਜਿਹੜੀ ਖੁੱਲ੍ਹ ਦੇ ਦਿੱਤੀ ਗਈ ਆ, ਜਿਹੜਾ ਕੋਰਟ ਕਚਹਿਰੀਆਂ ਦਾ ਜਿਹੜਾ ਕੰਮ ਵੀ ਹੁਣ ਪੁਲਿਸ ਵਾਲੇ ਕਰ ਰਹੇ ਆ। ਕੌਣ ਦੋਸ਼ੀ ਹੈ, ਕੌਣ ਦੋਸ਼ੀ ਨਹੀਂ ਹੈਗਾ, ਇਹ ਕੋਰਟ ਨਹੀਂ ਤੈਅ ਕਰ ਰਹੀ, ਇਹ ਹੁਣ ਜਿਹੜੇ ਪੁਲਿਸ ਵਾਲੇ ਤੈਅ ਕਰ ਰਹੇ ਆ। ਤੁਸੀਂ ਦੇਖੋ ਵੀ ਇਹ ਇਹ ਘਟਨਾਵਾਂ ਹੁਣ ਸਾਨੂੰ ਜਿਹੜਾ ਉਹ ਨਕਸਲਬਾੜੀ ਖਾਲਿਸਤਾਨੀ ਦੌਰ ਵਿੱਚ ਜਦੋਂ ਨੌ- ਨੌਜਵਾਨਾਂ ਨੂੰ ਕੋਹ ਕੋਹ ਕੇ ਨਿਰਦੋਸ਼ਾਂ ਨੂੰ ਜਿਹੜਾ ਸੀਨਿਆਂ 'ਚ ਗੋਲੀਆਂ ਮਾਰ ਮਾਰ ਕੇ ਮਾਰਿਆ ਜਾ ਰਿਹਾ ਸੀ, ਉਹੀ ਉਹੀ ਦੌਰ ਜਿਹੜਾ ਦੁਬਾਰਾ ਇਹ ਪੁਲਿਸ ਵਾਲੇ ਸ਼ੁਰੂ ਕਰਨਾ ਚਾਹੁੰਦੇ ਆ। ਹੁਣ ਦੇਖੋ, ਕਦੇ ਤਾਂ ਝੂਠੇ ਐਨਕਾਊਂਟਰ ਹੋ ਰਹੇ ਆ, ਗੈਂਗਵਾਰ ਦੇ ਨਾਂ ਤੇ ਕਤਲ ਕਰ ਰਹੇ ਵੀ ਹਮੇਸ਼ਾ ਖੱਬੀ ਲੱਤ ਵਿੱਚ ਜਿਹੜਾ ਗੋਲੀ ਦਾ ਆ ਜਾਂਦਾ ਵੀ ਪੁਲਿਸ ਪਹਿਲਾਂ ਤਿੰਨ ਚਾਰ ਦਿਨ ਦਾ ਹਿਰਾਸਤ ਵਿੱਚ ਹੁੰਦਾ, ਅਚਾਨਕ ਉਹ ਪਤਾ ਨਹੀਂ ਕਿੱਥੋਂ ਰਿਵਾਲਵਰ ਕੱਢ ਕੇ ਪੁਲਿਸ ਵਾਲਿਆਂ ਨੇ ਗੋਲੀ ਮਾਰ ਦਿੰਦਾ ਭੱਜਣ ਲੱਗਿਆ। ਇਹ ਗੋਲੀ ਮਾਰਨ ਦੇ ਚੱਕਰ ਵਿੱਚ ਉਹਨੇ ਕਹਿੰਦੇ ਅਸੀਂ ਇਹਨੂੰ ਕਤਲ ਕਰਤਾ। ਇਹੋ ਜਿਹੀਆਂ ਜਿਹੜੀਆਂ ਝੂਠੀਆਂ ਕਹਾਣੀਆਂ ਬਣਾ ਬਣਾ ਕੇ, ਫਿਲਮੀ ਸਟਾਈਲ ਵਿੱਚ ਕਹਾਣੀਆਂ ਬਣਾ ਬਣਾ ਕੇ ਐਨਕਾਊਂਟਰ ਕਰ ਰਹੀ ਪੁਲਿਸ, ਉੱਤੋਂ ਨਸ਼ੇ ਦੇ ਨਾਮ ਤੇ ਕਿਸੇ ਦੇ ਘਰ ਢਾਹ ਤੇ ਕਦੇ ਕਿਵੇਂ ਕਰਤਾ। ਹਰ ਰੋਜ਼ ਪੁਲਿਸ ਦੀ ਗੁੰਡਾਗਰਦੀ ਜਿਹੜੀ ਉਹ ਸਿਰ ਚੜ੍ਹ ਕੇ ਬੋਲ ਰਹੀ ਹੈ। ਅਸੀਂ ਇੱਥੇ ਤਾਂ ਇਕੱਠੇ ਹੋਏ ਹਾਂ ਕਿ ਅਸੀਂ ਪੰਜਾਬ ਪੁਲਿਸ ਦੀ ਇਹ ਗੁੰਡਾਗਰਦੀ ਬਰਦਾਸ਼ਤ ਨਹੀਂ ਕਰਾਂਗੇ। ਜਿੰਨਾ ਟਾਈਮ ਉਹਨਾਂ ਨੂੰ ਇਨਸਾਫ ਨਹੀਂ ਮਿਲ ਜਾਂਦਾ, ਨੌਜਵਾਨ ਦੇ ਪਰਿਵਾਰ ਨੂੰ ਇਨਸਾਫ ਨਹੀਂ ਮਿਲ ਜਾਂਦਾ ਤੇ ਦੋਸ਼ੀ ਪੁਲਿਸ ਵਾਲਿਆਂ ਤੇ ਕਤਲ ਦੇ ਪਰਚੇ ਤਹਿਤ ਕਾਰਵਾਈ ਨਹੀਂ ਹੁੰਦੀ, ਓਨਾ ਟਾਈਮ ਪਰਿਵਾਰ ਸੰਘਰਸ਼ ਵਿੱਚ ਖੜਾ। ਅਸੀਂ ਵੀ ਇਹਨਾਂ ਦੇ ਸੰਘਰਸ਼ ਦੀ ਹਮਾਇਤ ਕਰਦੇ ਹਾਂ।
ਪੁ- ਪੁਲਿਸ ਦਾ ਇੰਨੇ ਅਣਮਨੁੱਖੀ ਤਸ਼ੱਦਦ ਦੇ ਮਾਮਲੇ ਲਗਾਤਾਰ ਵੱਧਦੇ ਜਾ ਰਹੇ ਆ, ਜਿਵੇਂ ਅ, ਗੋਨਿਆਣੇ ਦਾ ਮਾਮਲਾ ਰਿਹਾ ਜਾਂ ਹੋਰ ਵੀ ਨਰਿੰਦਰਪਾਲ ਦਾ ਮਾਮਲਾ, ਹੋਰ ਪਿਛਲੇ ਵੀ ਮਾਮਲੇ ਬਹੁਤ ਉਜਾਗਰ ਹੋ ਰਹੇ ਆ। ਕੀ ਲੱਗਦਾ ਵੀ ਇਹ ਇਸ ਤਰੀਕੇ ਦੇ ਨਾਲ ਪੁਲਿਸ ਨੂੰ ਖੁੱਲ੍ਹ ਦੇ ਦੇਣਾ, ਅ, ਇੱਕ ਪੁਲਿਸ ਕਾਨੂੰਨ ਦਾ ਲਾਗੂ ਕਰ ਦੇਣਾ, ਕਿਤੇ ਪਿਛਲਾ ਦੌਰ ਤਾਂ ਨਹੀਂ ਫੇਰ ਕਿਤੇ ਲਿਆਉਣਾ ਜਾ ਰਿਹਾ, ਇੱਕ ਸਾਜ਼ਿਸ਼ ਤਾਂ ਨਹੀਂ?
ਦੇਖੋ, ਪੁਲਿਸ ਨੂੰ ਖੁੱਲ੍ਹ ਕਿਉਂ ਦਿੱਤੀ ਜਾ ਰਹੀ ਆ? ਇਹਦਾ ਕਾਰਨ ਇੱਕੋ ਇੱਕ ਇਹੀ ਆ ਕਿ ਪੁਲਿਸ ਨੂੰ ਖੁੱਲ੍ਹ ਦੇਣ ਦਾ ਕਾਰਨ ਇਹ ਕਿ ਸਰਕਾਰ ਲੋਕਾਂ ਨੂੰ ਕੁਝ ਦੇ ਨਹੀਂ ਪਾ ਰਹੀ। ਇੱਥੇ ਲੋਕ ਬਹੁਤ ਦੁਖੀ ਨੇ। ਹਰ ਰੋਜ਼ ਹਰ ਜ਼ਿਲ੍ਹੇ 'ਚ, ਹਰ ਪਿੰਡ ਵਿੱਚ ਲੋਕ ਸਰਕਾਰ ਦਾ ਵਿਰੋਧ ਹੋ ਰਿਹਾ। ਇੱਥੇ ਕੋਈ ਪਿੰਡ ਨਹੀਂ, ਕੋਈ ਸ਼ਹਿਰ ਨਹੀਂ ਜਿੱਥੇ ਸਰਕਾਰ ਦੇ ਵਿਰੋਧ ਵਿੱਚ ਧਰਨੇ ਨਾ ਲੱਗ ਰਹੇ ਹੋਣ, ਮੁਜ਼ਾਹਰੇ ਨਾ ਹੋ ਰਹੇ ਹੋਣ। ਲੋਕ ਜਦੋਂ ਇਹਨਾਂ ਤੰਗ ਹੋਣ ਤਾਂ ਕੁਦਰਤੀ ਗੱਲ ਆ ਵੀ ਲੋਕਾਂ ਦਾ ਵਿਰੋਧ ਜਿਹੜਾ ਉਹ ਵਧਣਾ। ਆਉਣ ਵਾਲੇ ਦਿਨਾਂ ਵਿੱਚ ਇੱਥੇ ਕਿਸਾਨ ਕਾਰਪੋਰੇਟਾਂ ਖਿਲਾਫ ਸੰਘਰਸ਼ ਕਰ ਰਹੇ ਆ, ਕੰਪਨੀਆਂ ਖਿਲਾਫ ਸੰਘਰਸ਼ ਕਰ ਰਹੇ ਆ, ਮਜ਼ਦੂਰ ਆਪਦੇ ਰੁਜ਼ਗਾਰ ਲਈ, ਆਪਦੀ ਮਿਹਨਤ ਮਜ਼ਦੂਰੀ ਲਈ ਸੰਘਰਸ਼ ਕਰ ਰਹੇ ਆ, ਨੌਜਵਾਨ ਰੁਜ਼ਗਾਰ ਲਈ ਸੰਘਰਸ਼ ਦੇ ਮੈਦਾਨਾਂ ਵਿੱਚ ਆ, ਵਿਦਿਆਰਥੀ ਸੰਘਰਸ਼ ਦੇ ਮੈਦਾਨਾਂ ਵਿੱਚ ਆ। ਜਦੋਂ ਸੰਘਰਸ਼ ਦੇ ਦਿਨਾਂ ਵਿੱਚ ਇਹਨਾਂ ਨੂੰ ਆਪਦੀ ਜਿਹੜੀ ਕੁਰਸੀ ਕੁਰਸੀ ਆ ਜਿਹੜੀ ਡਗਮਗਾਉਂਦੀ ਨਜ਼ਰ ਆ ਰਹੀ ਆ ਕਿ ਸਾਡਾ ਜਿਹੜਾ ਦਿਨ ਥੋੜੇ ਰਹਿ ਗਿਆ, ਵੀ ਲੋਕ ਜਿਹੜੇ ਉਹ ਚੇਤਨਾ ਦਾ ਪੱਧਰ ਇੰਨਾ ਵੱਧ ਗਿਆ। ਇਸ ਕਰਕੇ ਲੋਕਾਂ ਵਿੱਚ ਖੌਫ ਦਾ ਮਾਹੌਲ ਬਣਾਉਣ ਲਈ ਵੀ ਲੋਕ ਜਿਹੜੇ ਸੰਘਰਸ਼ਾਂ ਵਿੱਚ ਇਕੱਠੇ ਨਾ ਹੋ ਸਕਣ, ਇਸ ਕਰਕੇ ਜਮਹੂਰੀਅਤ ਦੀ ਸਪੇਸ ਜਿਹੜੀ ਘਟਾਈ ਜਾ ਰਹੀ ਆ ਤਾਂ ਕਿ ਜਿਹੜਾ ਲੋਕਾਂ ਨੂੰ ਪੁਲਿਸ ਦੇ ਖਿਲਾਫ ਬੋਲਣ ਤੋਂ ਡਰ ਲੱਗੇ ਵੀ ਪੁਲਿਸ ਕਿਤੇ ਕਤਲ ਨਾ ਕਰਦੇ। ਜਿਵੇਂ ਪਹਿਲਾਂ ਵੀ ਪੁਲਿਸ ਵਾਲਿਆਂ ਨੇ ਇੰਨਾ ਜਿਹੜਾ ਚੁਰਾਸੀ ਵੇਲੇ ਜੋ ਕਤਲੇਆਮ ਕੀਤਾ, ਕੇ ਪੀ ਐਸ ਗਿੱਲ ਜਿਹਨੂੰ ਬੁੱਚੜ ਕਿਹਾ ਜਾਂਦਾ ਸੀ, ਉਹਨਾਂ ਦੇ ਜਵਾਕ ਜਿਹੜੇ ਇਹ ਥਾਣਿਆਂ ਵਿੱਚ ਭਰਤੀ ਹੋਏ ਹੋਏ ਆ ਕੇ ਪੀ ਐਸ ਗਿੱਲ ਦੇ, ਜਿਹੜੇ ਬੁੱਚੜ ਨੇ, ਜਿਹੜੇ ਲੋਕਾਂ ਨੂੰ ਜਿਹੜਾ ਅਣਮਨੁੱਖੀ ਤਰੀਕੇ ਨਾਲ ਕਤਲ ਕਰ ਰਹੇ ਆ, ਕਿਉਂਕਿ ਇਹਨਾਂ ਦੀ ਪੁਲਿਸ ਦੀ ਗੁੰਡਾਗਰਦੀ ਨੂੰ ਜਿਹੜੀ ਸ਼ੈ ਉਹ ਪੰਜਾਬ ਸਰਕਾਰ ਦੇ ਰਹੀ ਆ, ਸੈਂਟਰ ਸਰਕਾਰ ਦੇ ਰਹੀ ਆ। ਫੌਜਦਾਰੀ ਕਾਨੂੰਨਾਂ ਤਹਿਤ ਇਹਨਾਂ ਨੂੰ ਖੁੱਲ੍ਹ ਦੇ ਦਿੱਤੀ ਗਈ ਆ ਤੇ ਇਹਨਾਂ ਨੇ ਚੁਰਾਸੀ ਵਾਲਾ ਨਕਸਲਬਾੜੀ ਲਹਿਰ ਵਾਲੇ ਟਾਈਮ ਵਿੱਚ ਜਿੰਨਾ ਅਣਮਨੁੱਖੀ ਤਸ਼ੱਦਦ ਵਹਾਇਆ ਕੀਤਾ, ਬਹੁਤ ਨੌਜਵਾਨਾਂ ਦੇ ਕਤਲ ਕੀਤੇ, ਉਹੀ ਮਾਹੌਲ ਦੁਬਾਰਾ ਬਣਾਉਣਾ ਚਾਹੁੰਦੀ ਤਾਂ ਕਿ ਲੋਕਾਂ ਨੂੰ ਨਤੂੜ ਤੂੜ ਕੇ ਜਿਹੜਾ ਅੰਦਰ ਰੱਖਿਆ ਜਾ ਸਕੇ, ਵਿਰੋਧ ਨਾ ਕੋਈ ਕਰ ਸਕੇ ਇਹਨਾਂ ਦੇ ਖਿਲਾਫ।
ਪੰਜਾਬ ਸਰਕਾਰ ਕਿਉਂ ਚੁੱਪ ਹੈ? ਪੰਜਾਬ ਦੇ ਮੁੱਖ ਮੰਤਰੀ ਕਿਉਂ ਚੁੱਪ ਹੈ, ਜਿਹੜੇ ਕਹਿੰਦੇ ਸੀ ਆਪ ਸਰਕਾਰ ਆਪਕੇ ਦਵਾਰ, ਪੰਜਾਬ ਦੀ ਸਰਕਾਰ ਸੱਥਾਂ ਦੇ ਵਿੱਚੋਂ ਚੱਲੂਗੀ, ਗਰੀਬ ਘਰਾਂ ਦੇ ਵਿੱਚੋਂ ਚੱਲੂਗੀ, ਕੰਮੀਆਂ ਦੇ ਵਿਹੜੇ ਚੱਲੂਗੀ, ਉਹ ਚੁੱਪ ਕਿਉਂ ਹੈ?
ਦੇਖੋ, ਕੰਮੀਆਂ ਦੇ ਵਿਹੜੇ ਵਿੱਚ ਧਰਨੇ ਲੱਗਣੇ ਸ਼ੁਰੂ ਹੋ ਗਏ ਆ ਹੁਣ, ਤੇ ਕੰਮੀਆਂ ਦੇ ਵਿਹੜੇ ਹੁਣ ਜਿਹੜੇ ਉਹ ਚੇਤਨਾ ਦੇ ਪੱਧਰ ਤੇ ਵੱਧ ਚੁੱਕੇ ਆ। ਇਸ ਕਰਕੇ ਇਹ ਇਹੋ ਜਿਹੇ ਗਾਣੇ ਗਾ ਕੇ, ਇਨਕਲਾਬ ਦੇ ਝੂਠੇ ਨਾਅਰੇ ਲਾ ਕੇ ਹੁਣ ਲੋਕਾਂ ਨੂੰ ਬੇਵਕੂਫ ਨਹੀਂ ਬਣਾ ਸਕਦੇ। ਇਸ ਕਰਕੇ ਜਦੋਂ ਲੋਕਾਂ ਨੂੰ ਬੇਵਕੂਫ ਬਣਾਉਣ ਦਾ ਰਾਹ ਇਹ ਰਾਹ ਜਿਹੜਾ ਉਹ ਬਚਿਆ ਨਹੀਂ ਹੈ, ਤਾਂ ਹੁਣ ਇਹਨਾਂ ਨੇ ਤਸ਼ੱਦਦ ਦਾ ਰਾਹ ਅਪਣਾ ਲਿਆ, ਠੀਕ ਆ। ਇਸ ਕਰਕੇ ਹੁਣ ਜਿਹੜਾ ਭਗਵੰਤ ਮਾਨ ਜਿਹੜਾ ਆਮ ਲੋਕਾਂ ਦੀ ਗੱਲ ਕਰਦਾ ਸੀ, ਆਮ ਆਦਮੀ ਪਾਰਟੀ ਦੇ ਨਾਂ ਤੇ ਬਣਿਆ ਸੀਗਾ, ਉਹ ਹੁਣ ਲੋਕਾਂ ਨੂੰ ਬੇਵਕੂਫ ਬਣਾਉਣ ਦੀ ਜਿਹੜੀ ਸਮਰੱਥਾ ਉਹ ਗਵਾ ਚੁੱਕਿਆ। ਲੋਕ ਹਮੇਸ਼ਾ ਬੇਵਕੂਫ ਨਹੀਂ ਬਣਾਏ ਕੇ ਰੱਖੇ ਜਾ ਸਕਦੇ। ਲੋਕਾਂ ਨੂੰ ਹਮੇਸ਼ਾ ਜਿਹੜੇ ਉਹ ਢਕੋਂਚਲਿਆਂ ਵਿੱਚ ਤੁਸੀਂ ਭੇਸ ਬਦਲ ਕੇ ਲੋਕਾਂ ਨੂੰ ਬੇਵਕੂਫ ਨਹੀਂ ਬਣਾ ਸਕਦੇ। ਇਸ ਕਰਕੇ ਹੁਣ ਸਰਕਾਰ ਨੇ ਇਹ ਰਾਹ ਚੁਣਿਆ। ਭਗਵੰਤ ਮਾਨ ਜਿਹੜਾ ਆਪ ਨਸ਼ੇੜੀ ਆ, ਉਹ ਹਰ ਰੋਜ਼ ਜਿਹੜਾ ਉਹ ਜੋ ਕੇਂਦਰ ਦਾ ਕਾਨੂੰਨ ਆਉਂਦਾ, ਜੋ ਹੁਕਮ ਆਉਂਦਾ, ਉਹਨੂੰ ਲਾਗੂ ਕਰਦਾ, ਗ੍ਰਹਿ ਮੰਤਰੀ ਨਾਲ ਜਾ ਕੇ ਮੀਟਿੰਗਾਂ ਕਰਦਾ। ਗ੍ਰਹਿ ਮੰਤਰੀ ਆਪਾਂ ਜਾਣਦੇ ਆ ਬੀਜੇਪੀ ਦਾ ਅਮਿਤ ਸ਼ਾਹ, ਜਿਹੜਾ ਕਿ ਇੱਥੇ ਲੋਕਾਂ ਨੂੰ ਕੁੱਟ ਮਾਰ ਕੇ ਰੱਖ ਰੱਖਣਾ ਚਾਹੁੰਦਾ। ਇੱਥੇ ਉਹਨਾਂ ਦੇ ਉਹਨਾਂ ਦੀ ਨੀਤੀ ਆ ਵੀ ਇੱਥੇ ਦਲਿਤਾਂ ਨੂੰ ਤਾਂ ਕੁੱਟ ਮਾਰ ਕੇ ਰੱਖਣਾ, ਇੱਥੇ ਔਰਤਾਂ ਨੂੰ ਕੁੱਟ ਮਾਰ ਕੇ ਰੱਖਣਾ, ਘੱਟ ਗਿਣਤੀਆਂ ਨੂੰ ਕੁੱਟ ਮਾਰ ਕੇ ਰੱਖਣਾ, ਤੇ ਖਾਸ ਕਰਕੇ ਪੰਜਾਬ, ਕਿਉਂਕਿ ਬੀਜੇਪੀ ਇੱਥੇ ਸਿੱਧਾ ਪੰਜਾਬ ਨੂੰ ਆਪਦੇ ਆਪਦੇ ਅੰਡਰ ਨਹੀਂ ਕਰ ਸਕੀ, ਇੱਥੇ ਆਪਦਾ ਜਿਹੜਾ ਜ਼ਬਰ ਹੈ ਉਹ ਹੁਣ ਪੁਲਿਸ ਦੇ ਮੁਕਾਬਲੇ ਜਿਹੜਾ ਇਹ ਸ਼ੁਰੂ ਕਰਨਾ ਚਾਹੁੰਦੇ ਆ ਤਾਂ ਕਿ ਇੱਥੇ ਇਹ ਸਾਬਤ ਕੀਤਾ ਜਾ ਸਕੇ ਕਿ ਜਿਹੜੇ ਪੰਜਾਬ ਦੇ ਲੋਕ ਆ, ਇੱਥੇ ਤਾਂ ਨਸ਼ੇੜੀ ਆ, ਇੱਥੇ ਤਾਂ ਗੈਂਗਵਾਰ ਆ, ਇਸ ਕਰਕੇ ਕਤਲ ਹੋ ਰਹੇ ਆ, ਇਸ ਕਰਕੇ ਪੰਜਾਬ ਪੁਲਿਸ ਨੂੰ ਖੁੱਲ੍ਹ ਦਿੱਤੀ ਗਈ ਆ। ਇੱਥੇ ਕੇਂਦਰੀ ਗ੍ਰਹਿ ਮੰਤਰੀ ਤੋਂ ਜਿਹੜੀ ਉਹ ਹੁਕਮ ਲੈ ਲੈ ਕੇ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਆ, ਉਹ ਇੱਥੇ ਲੋਕਾਂ ਦੇ ਜ਼ਬਰ ਜ਼ਬਰ ਜਿਹੜਾ ਢਾਹ ਰਿਹਾ, ਬਹੁਤ ਅਣਮਨੁੱਖੀ ਤਰੀਕੇ ਨਾਲ ਲੋਕਾਂ ਨੂੰ ਜਿਹੜਾ ਕਤਲ ਕਰ ਰਿਹਾ।
ਜੀ, ਇਹ ਇੱਕ ਕਾਰਨ ਹੋਰ ਸਮਝਦੇ ਹੋ ਆਪੋਜੀਸ਼ਨ ਦਾ ਚੁੱਪ ਕਰ ਜਾਣਾ, ਕਿਉਂਕਿ ਸਵਾਲ ਕਰਨ ਵਾਲੇ ਨਹੀਂ ਰਹੇ ਤਾਂ ਲੱਗਦਾ ਕਿਤੇ ਨਾ ਕਿਤੇ ਇਹ ਚੀਜ਼ਾਂ ਹੈਵੀ ਹੋ ਜਾਂਦੀਆਂ।
ਦੇਖੋ, ਓਪੋਜੀਸ਼ਨ ਵਾਲੇ ਇਹੋ ਜਿਹੇ ਮਾਮਲੇ ਤੇ ਬੋਲਣਗੇ ਕਿਵੇਂ? ਕਿਉਂਕਿ ਨਾ ਤਾਂ ਕਾਂਗਰਸ ਦੇ ਸਰਕਾਰ ਸਮੇਂ ਵੀ ਲੋਕਾਂ ਨੂੰ ਇਨਸਾਫ ਮਿਲਿਆ, ਕਾਂਗਰਸ ਨੇ ਵੀ ਲੋਕ ਕਤਲ ਕੀਤੇ ਆ। ਕਾਂਗਰਸ ਨੇ ਤਾਂ ਮਤਲਬ ਇੰਨੇ ਗਿਣਤੀ ਦੇ, ਹਜੇ ਤਾਂ ਆਮ ਆਦਮੀ ਪਾਰਟੀ ਨੇ ਸ਼ੁਰੂਆਤ ਕੀਤੀ ਹੈ ਨਾ, ਹਜੇ ਤਾਂ ਇਹਨਾਂ ਨੂੰ ਤਿੰਨ ਸਾਲ ਹੋਏ ਆ। ਕਾਂਗਰਸ ਨੇ ਬਹੁਤ ਲੰਮਾ ਸਮਾਂ ਕਤਲ ਕੀਤੇ ਆ, ਬਹੁਤ ਲੰਮਾ ਸਮਾਂ ਉਹਨਾਂ ਦੀ ਸਰਕਾਰ ਰਹੀ ਆ। ਅਕਾਲੀਆਂ ਦੇ ਸਮੇਂ ਵੀ ਨਸ਼ਾ ਵੀ ਰਿਹਾ, ਨਸ਼ਾ ਤਾਂ ਅਕਾਲੀਆਂ ਨੇ ਆਪ ਵੇਚਿਆ। ਬਹੁਤ ਵੱਡੇ ਵੱਡੇ ਲੀਡਰ ਅਕਾਲੀਆਂ ਦੇ ਨਸ਼ੇ ਦੇ ਨਾਮ ਤੇ ਜਿਹੜੇ ਉਹ ਬੋਲਦੇ ਰਹੇ ਆ, ਇਹਨਾਂ ਦੇ ਵੱਡੇ ਵੱਡੇ ਬਿਜ਼ਨਸ ਜਿਹੜੇ ਨਸ਼ੇ ਦੇ ਨਾਮ ਤੇ ਚੱਲੇ। ਜਿਹੜੀਆਂ ਓਪੋਜੀਸ਼ਨਾਂ ਆਪ ਕਤਲ ਕਰਾਉਂਦੀਆਂ ਰਹੀਆਂ, ਇਹੋ ਜਿਹੀ ਕੋਈ ਪਾਰਟੀ ਨਹੀਂ, ਬੀਜੇਪੀ ਹੋ ਗਈ, ਕਾਂਗਰਸ ਹੋ ਗਈ, ਅਕਾਲੀ ਹੋ ਗਈ, ਬਹੁਜਨ ਸਮਾਜ ਪਾਰਟੀ ਹੋ ਗਈ, ਜਿਨ੍ਹਾਂ ਨੇ ਲੋਕਾਂ ਨੂੰ ਨਹੀਂ ਲੁੱਟਿਆ। ਇਸ ਕਰਕੇ ਇਸ ਮਾਮਲੇ ਤੇ ਉਹ ਉਹ ਸਰਕਾਰ ਦੇ ਖਿਲਾਫ ਬੋਲਣਗੇ ਕਿਵੇਂ, ਜਦੋਂ ਆਪ ਹੀ ਉਹਨਾਂ ਦੇ ਕਾਰਨਾਮੇ ਇਹੋ ਜਿਹੇ ਰਹੇ ਆ।
ਹੂੰ ਜੀ। ਤੇ ਭੈਣੇ, ਜਿਨ੍ਹਾਂ ਦੀ ਮੌਤ ਹੋਈ ਆ, ਕਿੰਨੀ ਕੁ ਉਮਰ ਸੀ ਉਹਨਾਂ ਦੀ?
ਉਹਨਾਂ ਦੀ ਹੈਗੀ ਆ ਅਠੱਤੀ ਸਾਲ।
ਅੱਛਾ, ਤੂੰ ਤੁਸੀਂ ਪਰਿਵਾਰ ਚੋਂ ਹੀ ਹੋ?
ਮੈਂ ਉਹਦੀ ਛੋਟੀ ਭੈਣ ਆ, ਉਹ ਮੇਰੇ ਤੋਂ ਵੱਡਾ ਸੀ, ਮੈਂ ਉਹ ਤੋਂ ਛੋਟੀ ਆ।
ਅੱਛਾ, ਤਾਂ ਤੁਹਾਡੇ ਨਾਲ ਕੋਈ ਗੱਲਬਾਤ ਹੋਈ ਜਦੋਂ ਉਹਨੂੰ ਪੁਲਿਸ ਲੈ ਕੇ ਜਾਂਦੀ ਆ?
ਕੋਈ ਗੱਲ ਨਹੀਂ ਜੀ ਕਰਾਈ ਨਾ, ਤੇ ਇੰਨੀ ਇੱਕ ਦੋ ਵਾਰੀ ਉਹਨੇ ਫੋਨ ਲਾਇਆ, ਕਹਿੰਦਾ ਮੈਂ ਇੱਥੋਂ ਕੁਛ ਖਾਧਾ ਪੀਤਾ ਨਹੀਂ ਜਾਂਦਾ, ਮੈਂ ਬਿਮਾਰ ਆ, ਕਹਿੰਦਾ ਜ਼ਮਾਨਤ ਕਰਾ।
ਉਸ ਤੋਂ ਇੱਕ ਦੋ ਦਿਨ ਪਹਿਲਾਂ, ਉਹਦੀ ਮੌਤ ਤੋਂ ਪਹਿਲਾਂ, ਜਾਂ ਕੋਈ ਜੇਲ੍ਹ 'ਚ ਮੁਲਾਕਾਤ?
ਇੱਕੋ ਵਾਰੀ ਫੋਨ ਲਾਇਆ, ਮ- ਰੋਂਦੇ ਨੇ ਗੱਲ ਕੀਤੀ, ਮੁੜ ਫੋਨ ਨਹੀਂ ਉਹਨੇ ਲਾਇਆ।
ਕੀ ਕਹਿੰਦਾ ਰੋਂਦਾ?
ਰੋਂਦੇ ਨੇ ਇਹ ਕਿਹਾ, ਕਹਿੰਦੇ ਮੇਰੀ ਜ਼ਮਾਨਤ ਕਰਾ ਲਓ ਜਲਦੀ, ਮੇਰਾ ਬਹੁਤ ਬੁਰਾ ਹਾਲ ਆ, ਪੈਰ ਦੀ ਹੱਡੀ ਟੁੱਟੀ ਹੋਈ ਵੀ ਆ ਉਹਦੀ, ਵਿੱਚ ਉਹਦੇ ਹੈਗੀਆਂ ਫੋਟੋ।
ਹੂੰ ਅੱਛਾ, ਕਿੰਨੇ ਬੱਚੇ ਭੈਣੇ ਇਹਨਾਂ ਦੇ?
ਦੋ ਬੇਟੇ ਹੀ ਆ, ਇੱਕ ਅਠਾਰਾਂ ਸਾਲ ਦਾ, ਇੱਕ ਸੋਲਾਂ ਸਾਲ ਦਾ।
ਦੋ ਬੇਟੇ ਆ। ਅੱਛਾ।
ਤੇ ਬਾਕੀ ਗੱਲ ਇੰਨਾ ਗਰੀਬ ਪਰਿਵਾਰ ਆ, ਜੇ ਤੁਸੀਂ ਵੇਖੋ ਜਾ ਕੇ ਘਰ ਘਰ ਪਾਇਆ ਹੋਇਆ ਵਾ, ਸੀਮੈਂਟ ਦੀ ਪਲਸਤਰ ਵੀ ਨਹੀਂ ਹੋਇਆ ਇੱਕ ਕਮਰਾ ਵਿਚਾਰੇ ਦਾ। ਟਾਈਮ ਪਾਸ ਘਰ ਜਾ ਕੇ ਉਹਦੀ ਵੀਡੀਓ ਤਾਂ ਬਣਾ ਕੇ ਪਾਓ, ਲੋਕਾਂ ਨੂੰ ਦਿਖਾਓ ਵੀ ਲੋਕੀ ਜਿਹੜੇ ਆਉਂ ਜੇ ਬੰਦੇ ਜਿਹੜੇ ਬਲੈਕ ਵੀ ਕਰੀ ਜਾਂਦੇ ਆ ਮਹੀਨੇ ਭਰ ਭਰ, ਪੁਲਿਸ ਵਾਲੇ ਉਹਨਾਂ ਨੂੰ ਛੱਡੀ ਵੀ ਜਾਂਦੇ ਆ। ਮੇਰੇ ਭਰਾ ਤੋਂ ਐਡਾ ਕਿੱਡਾ ਕੁ ਗੁਨਾਹ ਹੋ ਗਿਆ ਸੀ ਜਿਹੜੇ ਮੇਰੇ ਭਰਾ ਨੂੰ ਇਹਨਾਂ ਨੇ ਇੰਨੀ ਕੁੱਟ ਕੇ ਗੰਦੀ ਮੌਤ ਮਾਰਿਆ।
ਹੂੰ
ਸਾਨੂੰ ਆਏਂ ਨਹੀਂ ਪਤਾ ਲੱਗਦਾ ਵੀ ਉਹਨੇ ਵਿਚਾਰੇ ਦਾ ਕੀ ਮਾੜਾ ਇੰਨਾ ਪਾਪ ਕੀਤਾ ਸੀ, ਜਿਹੜੀ ਅੱਜ ਉਹਦੀ ਲਾਸ਼ ਵੀ ਪਈ ਰੁਲਦੀ ਆ, ਖੱਫਣ ਬਣਿਆ ਵੀ ਪਿਆ ਉਵੇਂ। ਅੱਜ ਉਹਦਾ ਬਾਲਣ ਨਹੀਂ ਲੋਕੀ ਇੱਕ ਮਿੰਟ ਸੁੰਨਾ ਛੱਡਦੇ, ਜਿਹੜਾ ਅੱਜ ਦਸ ਦਿਨ ਹੋ ਗਿਆ ਉਹਦਾ ਬਾਲਣ ਵੀ ਪਿਆ ਰੁਲੀ ਜਾਂਦਾ ਸਿਵਿਆਂ ਦੇ ਵਿੱਚ।
ਅੱਛਾ। ਹੂੰ
ਇੰਨੀ ਬੁਰੀ ਹਾਲਤ ਨਾਲ ਮਾਰਿਆ ਵੀਰੇ, ਬਹੁਤ ਬੁਰੀ ਹਾਲਤ ਨਾਲ ਹੀ ਮਾਰਿਆ। ਇੰਨੇ ਮਾਰਿਆ ਨਵਦੀਪ ਨੇ ਤੇ ਉਹ ਦੂਜੇ ਨੇ ਦਾ ਕੀ ਨਾਂ ਜਸਵਿੰਦਰ ਤੇ ਤੇ ਸੁਖਚੈਨ ਤੇ ਇੱਕ ਪੁਲਿਸ ਵਾਲੀ ਸੀ ਵੀਰਪਾਲ। ਉਹਨੇ ਜਦੋਂ ਕਿ ਮੇਰੇ ਭਰਾ ਤੇ ਰੇਡ ਹੋਈ, ਉਹਨੇ ਕੋਈ ਬੰਦਾ ਨਹੀਂ ਲਾਗੇ, ਇਕੱਲੀ ਜਨਾਨੀ ਨੇ ਲੱਗਣ ਦਿੱਤਾ। ਮੇਰੀਆਂ ਭਰਜਾਈਆਂ ਚਾਚੇ ਦੀਆਂ ਨੂੰਹਾਂ ਵੀ ਆਈਆਂ ਸੀ, ਉਹਨਾਂ ਨੂੰ ਵੀ ਧੱਕੇ ਮਾਰ ਮਾਰ ਪਾਸੇ ਕੀਤਾ। ਜਾਣੀ ਕਿ ਵੀਰ ਜੀ ਤੁਹਾਨੂੰ ਦੱਸ ਹੀ ਨਹੀਂ ਸਕਦੀ ਜਿਹੜਾ ਮੇਰੇ ਭਰਾ ਨਾਲ ਧੱਕਾ ਹੋਇਆ। ਕੋਈ ਆਏ ਨਹੀਂ ਸੀ, ਉਹਦਾ ਬਿਜ਼ਨਸ ਸੀ ਇਹ, ਉਹਨੂੰ ਸਿਰਫ ਉਹ ਤਾਂ ਡਰਾਈਵਰੀ ਲਾਈਨ 'ਚ ਸੀਗਾ, ਉਹਨੂੰ ਜਿਉਂ ਕਿ ਸੁਰਤ ਆਈ ਸੀ ਉਦੋਂ ਦਾ ਹੀ ਚਲਿਆ ਗਿਆ ਸੀ, ਦਸਾਂ ਕੁ ਸਾਲਾਂ ਦਾ ਜਦੋਂ ਗੱਡੀ ਤੇ ਚੱਲ ਗਿਆ ਸੀਗਾ। ਇਹ ਤਾਂ ਹੁਣ ਮੁੰਡੇ ਦੇ ਸੱਟਾਂ ਵੱਜਣ ਲੱਗ ਕੇ ਉਹਨੂੰ ਛੇ ਸੱਤ ਕੁ ਮਹੀਨੇ ਹੋ ਗਏ ਸੀ ਘਰੇ। ਅਸੀਂ ਆਖਿਆ ਤੂੰ ਖਵਾਵੇਂਗਾ ਕੀ, ਜਵਾਕਾਂ ਨੂੰ ਪਿਆਵੇਂਗਾ ਕੀ, ਕਿਉਂਕਿ ਮੇਰੇ ਵੱਡੇ ਭਰਾ ਦੀ ਦੁਕਾਨ ਸੀ ਕਰਿਆਨੇ ਦੀ, ਦੂਜੇ ਦੀ ਚਾਚੇ ਦੀ ਮੁੰਡੇ ਦੀ ਕੱਪੜਿਆਂ ਦੀ ਦੁਕਾਨ ਦੀ ਸੀ। ਇਹ ਨਾ ਚੱਲ ਮੈਂ ਡਰਾਈਵਰੀ ਲਾਈਨ 'ਚ, ਕਹਿੰਦਾ ਮੀਟ ਆਂਡੇ ਵੇਚੀ ਜਾਊਂਗਾ। ਇਹ ਆਪ ਹੀ ਆਉਣ ਲੱਗ ਗਏ ਕੋਲੇ, ਦਾਰੂ ਵੇਚਣ ਲੱਗ ਗਏ, ਠੇਕੇ ਵਾਲੀ ਦਾਰੂ ਵੇਚ ਸਾਡੀ ਤੇ ਇਹ ਕਹਿੰਦੇ ਮੁਲਾਜ਼ਮਾਂ ਦੇ ਅਸੀਂ ਵਿਕਾਵਾਂਗੇ, ਤੈਨੂੰ ਕੋਈ ਇਹੋ ਜਿਹੀ ਗੱਲ ਨਹੀਂ ਹੋਣ ਦਿੰਦੇ। ਪੀਂਦੇ ਖਾਂਦੇ ਰਹੇ ਕੋਲੇ, ਮੀਟ ਵੀ ਬਣਵਾ ਕੇ ਘੱਲਦੇ ਰਹੇ। ਇੱਕ ਦਿਨ ਸੱਚ ਢਿੱਲਾ ਵੀ ਹੋ ਗਿਆ। ਇਹ ਤੋਂ ਕਹਿੰਦੇ ਇਹਨੂੰ ਕਹਿੰਦੇ ਮੀਟ ਭੇਜ ਪੰਜ ਗਰਾਈ ਬਣਾ ਕੇ। ਇਹ ਕਹਿੰਦਾ ਵੀ ਮੈਂ ਤਾਂ ਅੱਜ ਬਣਾਇਆ ਨਹੀਂ। ਇਹਨਾਂ ਨੇ ਵਿਚਾਰਿਆਂ ਨੇ ਮੁੱਲ ਲਿਆ ਕੇ ਬਣਾ ਕੇ ਭੇਜਿਆ, ਮੀਟ ਵੀ ਭੇਜਿਆ ਨੂੰ, ਦਾਰੂ ਵੀ ਭੇਜਦਾ ਸੀ। ਇਹ ਨਹੀਂ ਗੱਲ ਕੋਈ ਨਹੀਂ ਸੀਗਾ ਵੀ ਇਹਨੂੰ ਕੋਈ ਚੀਜ਼ ਵੀ ਹਾਂ ਨਹੀਂ ਭੇਜਦਾ।
ਕਿਹਨਾਂ ਨੂੰ ਭੇਜਦਾ ਸੀ ਇਹਨਾਂ ਕੁਛ?
ਹਾਂਜੀ, ਚੌਂਕੀ ਵਾਲਿਆਂ ਨੂੰ ਤੇ ਠੇਕੇ ਵਾਲਿਆਂ ਨੂੰ। ਠੇਕੇ ਵਾਲੇ ਤਾਂ ਨਾਲ ਆਏ ਜਦੋਂ ਚੁਕਾਉਣ ਆਏ ਆ, ਠੇਕੇ ਵਾਲਿਆਂ ਦਾ ਤੇ ਇਹਨਾਂ ਦਾ ਹੱਥ ਸੀ ਫੁੱਲ। ਤੇ ਇੰਨੀ ਗੱਲ ਨਵਦੀਪ ਜਾਂਦਾ ਕਹਿ ਕੇ ਗਿਆ ਵੀ ਮੈਂ ਹੁਣ ਇਹਨੂੰ ਛੱਡਦਾ ਨੀਗਾ, ਵੀ ਇਹਨੂੰ ਮੈਂ ਵੀ ਹੁਣ ਕਹਿੰਦਾ ਜੇਲ੍ਹ ਨਹੀਂ ਬਾਹਰ, ਜੇਲ੍ਹ ਜੇਲ੍ਹ ਚੋਂ ਬਾਹਰ ਨਹੀਂ ਆਉਣ ਦਿੰਦਾ। ਇੰਨੀ ਗੱਲ ਇਹਨੇ ਕਹੀ ਆ।
ਹੂੰ ਹੁਣ ਭੈਣੇ ਪ੍ਰਸ਼ਾਸਨ ਨਾਲ ਕੀ ਗੱਲਬਾਤ?
ਇਹ ਮੰਨ ਨਹੀਂ ਰਹੇ, ਕਹਿੰਦੇ ਅਸੀਂ ਰਿਪੋਰਟਾਂ ਤੇ ਫੇਰ ਦੇਖਾਂਗੇ ਉਦੋਂ ਗਾਂਹ ਵੀ ਕੀ ਬਣਦਾ ਵੀ ਰਿਪੋਰਟ, ਅਸੀਂ ਨਹੀਂ ਕੁੱਟ ਕੇ ਮਾਰੇ, ਇਹ ਗੱਲ ਇਹ ਕਹਿੰਦੇ ਨਹੀਂ। ਤੇ ਪਰ ਜਿਹੜਾ ਮੰਨ ਲਾ ਮੇਰਾ ਭਰਾ ਇਕੱਲਾ ਹੁੰਦਾ ਤਾਂ ਅਸੀਂ ਕਹਿ ਦਿੰਦੇ ਚੱਲ ਰੱਬੀ ਇਹਨੂੰ ਅਟੈਕ ਹੋ ਗਿਆ ਹਨਾ। ਜਿਹੜਾ ਨਾਲ ਦਾ ਮੁੰਡਾ ਵੀ ਆਂਦਾ ਇੰਨਾ ਇਹਨੂੰ ਕੁੱਟਿਆ ਮਾਰਿਆ ਹਨਾ, ਵੀ ਉਹ ਇਕੱਲਾ ਉਹ ਦੱਸ ਝੂਠ ਮਾਰਦਾ ਵਾ। ਇਹਨਾਂ ਨੂੰ ਵੇਲਾ ਵੀਰੇ ਪੰਜ ਵਜੇ ਦਾ ਪਿੰਡੋਂ ਚੱਕਿਆ ਦਾਰੂ ਵੀ, ਜਦੋਂ ਵੀ ਕੀ ਜਦੋਂ ਇਹਦੇ ਅੰਦਰੋਂ ਦਾਰੂ ਫੜੀ ਗਈ, ਇਹਨੂੰ ਹਿੱਲਣ ਨਹੀਂ ਦਿੱਤਾ ਕੁਰਸੀ ਤੋਂ ਨਾ ਦੂਜੇ ਮੁੰਡੇ ਨੂੰ। ਇਹਨਾਂ ਨੂੰ ਬਿਠਾਈ ਰੱਖਿਆ, ਬਿਠਾ ਕੇ ਪੰਜ ਵਾਰੀ ਲੈ ਕੇ ਪੰਜ ਵਜੇ ਦੇ ਲੈ ਕੇ ਗਏ ਤੇ ਮੇਰੇ ਭਰਾ ਦੇ ਕੈਮਰੇ ਚੱਲੀ ਜਾਂਦੇ ਰਾਹ ਤੇ। ਇਹਨਾਂ ਨੇ ਦੇਖ ਲਾ ਜਾਂਦਿਆਂ ਨੂੰ ਢਾਲਿਆ, ਇੰਨਾ ਕੁੱਟੀ ਗਏ, ਇੰਨੇ ਕੁੱਟ ਮਾਰ ਕੀਤੀ, ਦਾਰੂ ਪੀ ਗਏ ਨਾਲ ਦੀ ਨਾਲ। ਫਿਰ ਡੇਢ ਵਜੇ ਮੰਡੀ ਚ ਲਿਆਏ ਗੱਡੀ ਬਦਲ ਕੇ ਸਵਿਫਟ ਗੱਡੀ ਤੇ। ਉਦੋਂ ਗੱਡੀਆਂ ਹੋਰ ਸੀ, ਉਦੋਂ ਕਿੰਨੀਆਂ ਗੱਡੀਆਂ ਆਈਆਂ ਜੇ ਚੱਕਣਾ ਏ? ਤਿੰਨ ਗੱਡੀਆਂ ਵੀਰ ਜੀ। ਤੇ ਜਿੱਦੇ ਇਹਨੂੰ ਰਾਤ ਨੂੰ ਕੁੱਟਦੇ ਆ ਇੱਕ ਵਜੇ, ਤੇ ਉਹਦੇ ਇਹ ਲੈ ਕੇ ਆਏ ਸਵਿਫਟ ਗੱਡੀ ਤੇ ਇੱਕ ਪੰਜ ਹਰਿਆਣੇ ਦੀਆਂ ਪੇਟੀਆਂ ਦਾਰੂ ਦੀਆਂ, ਪਤਾ ਨਹੀਂ ਨਵਦੀਪ ਨੇ ਕਿੱਥੋਂ ਲਈਆਂ ਕਿੱਥੋਂ ਨਹੀਂ ਲਿਆ ਕੇ ਇਹਨਾਂ ਨੂੰ ਮਨਾਇਆ। ਮਨਾ ਕੇ ਕਹਿੰਦੇ ਵੀ ਤੂੰ ਇਹ ਗੱਲ ਕਹਿਣੀ ਆ, ਅਸੀਂ ਤੇਰੇ ਤੇ ਪਰਚਾ ਨਹੀਂ ਪੈਣ ਦਿੰਦੇ, ਇੱਕ ਸਿਰਫ ਅਸੀਂ ਤੈਨੂੰ ਦਿਖਾਉਣਾ ਹੀ ਆ ਵੀ ਤੁਸੀਂ ਦੂਜਾ ਕਿ ਮਤਲਬ ਵੀ ਵੀ ਤੇਰੇ ਤੋਂ ਦਾਰੂ ਫੜੀ ਗਈ ਆ ਹਨਾ। ਕਹਿੰਦੇ ਤੁਸੀਂ ਅਸੀਂ ਇੰਨਾ ਹੀ ਸਾਬਤ ਕਰਨਾ। ਇੱਥੇ ਲਿਆ ਕੇ ਮੰਡੀ 'ਚ ਕਹਿੰਦੇ ਕਿ ਵੀ ਤੈਨੂੰ ਅਸੀਂ ਪੁੱਛਾਂਗੇ ਤੂੰ ਕੀ ਕਰਦਾ, ਤੂੰ ਕਹਿਣਾ ਵੀ ਮੈਂ ਦਾਰੂ ਵੇਚਦਾ ਵਾਂ। ਅਸੀਂ ਪੁੱਛਾਂਗੇ ਕਿੱਥੋਂ ਲਿਆਂਦੀ ਆ, ਤੁਸੀਂ ਕਹਿਣਾ ਹਰਿਆਣੇ ਦੀ ਆ। ਜਿਵੇਂ ਜਿਵੇਂ ਕਹੀ ਗਏ ਉਵੇਂ ਉਵੇਂ ਕਰੀ ਗਏ। ਤੇ ਕੱਲ ਜਾ ਕੇ ਫੇਰ ਪਾ ਤੇ ਕੇਰਾਂ ਪਾ ਕੇ ਸੁੱਤੇ ਪਏ ਸਾਲੇ। ਉਹ ਮੁੰਡੇ ਨੂੰ ਥੋੜਾ ਟਾਈਮ ਕੁੱਟਿਆ, ਇਹਨੂੰ ਡੇਢ ਘੰਟਾ ਅੰਦਰੋਂ ਨਹੀਂ ਕੱਢਿਆ, ਇੰਨੇ ਨੇ ਤਰਲੇ ਪਾਏ। ਇਹ ਕਹਿੰਦਾ ਜੀ ਜਿਹੜਾ ਮਰਜ਼ੀ ਪਰਚਾ ਪਾ ਦਿਓ, ਮੈਨੂੰ ਕੁੱਟੋ ਨਾ ਮਾਰੋ ਨਾ, ਮੈਂ ਇੰਨੀ ਜੋਕਰਾ ਹੈ ਨੀਗਾ, ਤੇ ਆਏ ਨਾ ਕਰੋ। ਤੇ ਆਂਦੇ ਸਾਰਾ ਦਿਨ ਹੀ ਚੜ ਗਿਆ ਕੁੱਟਦੇ ਨੂੰ। ਇਹ ਤਾਂ ਮੰਨਦਾ ਨਹੀਂ ਨਾ। ਮੇਰਾ ਭਰਾ ਖੁਦ ਮਰਦਾ ਬਿਆਨ ਦੇ ਕੇ ਗਿਆ, ਉਹਨੇ ਜੇਲ੍ਹ 'ਚ ਫੋਨ ਲਾ ਕੇ ਦੱਸਿਆ, ਕਹਿੰਦਾ ਮੇਰੀ ਬਹੁਤ ਬੁਰੀ ਹਾਲਤ ਕੀਤੀ ਇਹਨੇ।
ਰਿਕਾਰਡਿੰਗ ਹੈਗੀ ਹੈ ਤੁਹਾਡੇ ਕੋਲੇ ਉਹ?
ਰਿਕਾਰਡਿੰਗ ਅਸੀਂ ਕੀਤੀ ਨਹੀਂ ਸੀ, ਹੁਣ ਸਾਨੂੰ ਕੀ ਪਤਾ ਸੀ ਵੀ ਇਹਨੇ ਮੁੱਕ ਜਾਣਾ। ਅਸੀਂ ਆਖਿਆ ਚੱਲ ਕੋਈ ਨਹੀਂ ਵੀ ਕੁੱਟਿਆ ਮਾਰਿਆ ਉਹਦਾ ਘਰੇ ਲਿਆਵਾਂਗੇ, ਸਾਨੂੰ ਕੀ ਪਤਾ ਸੀ ਇਹਦੇ ਨਾਲ ਭਾਣਾ ਵਾਪਰ ਜਾਣਾ ਵਾ।
ਜੀ। ਭੈਣੇ, ਤੁਸੀਂ ਮੀਟਿੰਗ ਦੇ ਵਿੱਚ ਸੀ, ਕੀ ਗੱਲਬਾਤ ਨਿਕਲੀ ਹੈ?
ਦੇਖੋ, ਮੀਟਿੰਗ ਵਿੱਚ ਸਰਕਾਰ ਪੁਲਿਸ ਦਾ ਇਹ ਮੰਨਣ ਨੂੰ ਤਿਆਰ ਨਹੀਂ ਹੈਗੀ ਕਿ ਉਹਨਾਂ ਦੀ ਜਿਹੜੀ ਕੁੱਟਮਾਰ ਕਰਕੇ ਮੌਤ ਹੋਈ ਆ। ਉਹ ਇੱਕੋ ਇੱਕ ਗੱਲ ਕਹਿ ਰਹੇ ਵੀ ਇਹ ਅਦਾਲਤੀ 'ਚ ਕਾਰਵਾਈ ਚੱਲ ਰਹੀ ਆ, ਅਦਾਲਤ ਹੀ ਸਾਰਾ ਕੁਝ ਤੈਅ ਕਰੂਗੀ। ਤੇ ਇੱਥੇ ਵੀ ਅੱਜ ਕੱਲ੍ਹ ਨੂੰ ਜਿਹੜਾ ਜਿਹੜੀ ਸਰਕਾਰ ਨਾਲ ਗੱਲ ਸਰਕਾਰੀ ਹਸਪਤਾਲ ਵਿੱਚ ਉਹਦਾ ਪੋਸਟਮਾਰਟਮ ਹੋਇਆ, ਉਹਨਾਂ ਨੇ ਕਿਹਾ ਵੀ ਕੱਲ੍ਹ ਡਾਕਟਰ ਨੇ ਕਿਹਾ ਵੀ ਦਸ ਵਜੇ ਤੱਕ ਰਿਪੋਰਟ ਆ ਜਾਊਗੀ। ਉਹਦੇ ਵਿੱਚ ਉਹ ਜਿਹੜਾ ਜਥੇਬੰਦੀਆਂ ਵੀ ਉਹ ਤੋਂ ਤੈਅ ਕਰਨਗੀਆਂ, ਇਸ ਤੋਂ ਬਾਅਦ ਵੀ ਅਗਲਾ ਐਕਸ਼ਨ ਜੋ ਵੀ ਉਹ ਲਿਖਿਆ ਜਾਊਗਾ, ਕਿਉਂਕਿ ਪੋਸਟਮਾਰਟਮ ਦੀ ਰਿਪੋਰਟ ਨੇ ਹੀ ਜਿਹੜਾ ਫੈਸਲਾ ਕਰਨਾ ਵੀ ਕੁੱਟਮਾਰ ਕਿੰਨੀ ਕੁੱਟਮਾਰ ਹੋਈ ਹੈ, ਕਿੰਨਾ ਤਸ਼ੱਦਦ ਹੋਇਆ, ਕਿਵੇਂ ਮੌਤ ਹੋਈ ਹੈ। ਸਾਰੇ ਕਾਰਨ ਇਸ ਤੋਂ ਬਾਅਦ ਜਿਹੜੇ ਸਾਹਮਣੇ ਆਉਣਗੇ।
ਧਰਨਾ ਲਗਾਉਣ ਵਾਲੇ ਲੋਕਾਂ ਕੰਨੀਓ ਜਿਹੜੇ ਪੁਲਿਸ ਤੇ ਦੋਸ਼ ਲੱਗੇ ਸੀ ਉਹਦਾ ਪੱਖ ਲੈਣ ਦੀ ਮੀਡੀਆ ਨੇ ਕੋਸ਼ਿਸ਼ ਕੀਤੀ। ਲਗਾਤਾਰ ਉਹਨਾਂ ਨੂੰ ਤਿੰਨ ਵਾਰੀ ਉਹਨਾਂ ਤੱਕ ਪਹੁੰਚ ਕੀਤੀ ਗਈ, ਸੰਪਰਕ ਕੀਤਾ ਗਿਆ। ਇਸ ਵਕਤ ਵੀ ਮੈਂ ਚੌਂਕੀ ਦੇ ਅੱਗੇ ਖੜਾ, ਲਗਾਤਾਰ ਇੱਥੋਂ ਦੇ ਚੌਂਕੀ ਇੰਚਾਰਜ ਨਾਲ ਗੱਲਬਾਤ ਕੀਤੀ, ਉਹਨਾਂ ਨੂੰ ਕਿਹਾ ਵੀ ਤੁਸੀਂ ਇਸ ਮਾਮਲੇ ਬਾਰੇ ਕੀ ਕਹੋਗੇ, ਕੀ ਆਪਣਾ ਪੱਖ ਰੱਖੋਗੇ, ਤਾਂ ਉਹਨਾਂ ਵੱਲੋਂ ਇਹ ਕਿਹਾ ਗਿਆ ਮੇਰੇ ਸੀਨੀਅਰ ਪੱਖ ਰੱਖਣਗੇ। ਜਦ ਦੂਜੀ ਵਾਰੀ ਫੇਰ ਚਲੇ, ਦੂਜੀ ਵਾਰੀ ਫੇਰ ਮੀਡੀਆ ਉਹਨਾਂ ਤੱਕ ਪਹੁੰਚਿਆ ਤਾਂ ਉਹਨਾਂ ਨੇ ਇਹ ਕਿਹਾ ਅਸੀਂ ਵਿਅਸਤ ਹਾਂ, ਅਸੀਂ ਹਜੇ ਕੋਈ ਪੱਖ ਨਹੀਂ ਦੇ ਸਕਦੇ, ਰੁਕਣਾ ਪਵੇਗਾ। ਅਸੀਂ ਚਾਹੁੰਦੇ ਹਾਂ ਜੇ ਪੁਲਿਸ ਪ੍ਰਸ਼ਾਸਨ ਇਸ ਗੱਲ ਵੱਲ, ਇਸ ਧਰਨੇ ਦੇ ਕੋਈ ਵੀ ਪੱਖ ਦੇਣਾ ਚਾਹੁੰਦਾ ਤਾਂ ਸਾਡੇ ਦਿੱਤੇ ਨੰਬਰਾਂ ਤੇ ਸੰਪਰਕ ਕਰ ਸਕਦਾ ਹੈ। ਜੁੜੇ ਰਹੋ ਸਫਰ ਟੈਲੀਵਿਜ਼ਨ ਨਾਲ, ਪਲ ਪਲ ਦੀ ਅਪਡੇਟ ਸਾਂਝੀ ਕਰਦਾ ਰਵਾਂਗਾ। ਮੈਂ ਬਲਰਾਜ ਦੇ ਨਾਲ ਜੋਤ ਗਰੇਵਾਲ।